ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਸ਼ਹਿਰ ਵਿੱਚ ਪਟਾਕਿਆਂ ਦੀ ਸਭ ਤੋਂ ਸਸਤੀ ਤੇ ਹੋਲਸੇਲ ਦੀ ਦੁਕਾਨ। ਤੇ ਬਣੇ ਰਹੋ ਸਾਡੇ ਨਾਲ। ਆਜੋ ਫਿਰ ਦੇਖੀਏ ਆਪਾਂ ਪਟਾਕਿਆਂ ਦੀ ਸਭ ਤੋਂ ਸਸਤੀ ਦੁਕਾਨ।
ਆਪਣੇ ਕੋਲ ਸ਼ਾਟ ਕਿੰਨੇ ਕਿੰਨੇ ਤਰ੍ਹਾਂ ਦੇ ਹੁੰਦੇ ਆ ਜੀ?
ਸਾਰੇ ਤਰ੍ਹਾਂ ਦੇ ਸ਼ਾਟ ਆ।
ਕਿੰਨੇ ਤੱਕ ਸਟਾਰਟਿੰਗ ਹੈ ਜੀ?
ਮੇਰੇ ਕੋਲ 150 ਤੋਂ ਸਟਾਰਟ ਹੁੰਦਾ, 25 ਸ਼ਾਟ।
ਅੱਛਾ ਜੀ। ਸ਼ਾਟ ਕਿੰਨੇ ਤੱਕ ਦੇ ਆਉਣੇ?
ਭਾਜੀ, ਸਾਡੇ ਕੋਲ ਜਿਹੜਾ ਸ਼ਾਟ ਹੈ ਉਹ 150 ਰੁਪਏ ਤੋਂ ਲੈ ਕੇ, 25 ਸ਼ਾਟ 150 ਰੁਪਏ ਦਾ ਹੈ। 150 ਤੋਂ ਲੈ ਕੇ 300, 400, 500 ਦੀ ਰੇਂਜ ਦੇ ਵਿੱਚ ਸਾਰੇ ਸ਼ਾਟ ਹੈਗੇ ਆ। ਤੇ ਉਹ ਜਿਹੜੇ ਉਹਨਾਂ ਦੇ ਫੰਕਸ਼ਨ ਆ, ਸਾਰੇ ਮਲਟੀ ਕਲਰ ਹੋਣਗੇ, ਹਾਈਟ ਉਹਨਾਂ ਦੀ 800, 1000 ਮੀਟਰ ਦੀ ਹੋਊਗੀ, ਕੁਆਲਿਟੀ ਵਧੀਆ ਹੋਊਗੀ। ਮੇਰੀ ਦੁਕਾਨ ਪਟਾਕਾ ਮਾਰਕੀਟ ਦੇ ਵਿੱਚ ਹੈ, ਮੱਟੂ ਦੀ ਹੱਟੀ ਮੇਰਾ ਨਾਮ ਹੈ, ਮੱਟੂ ਮੇਰਾ ਨਾਮ ਹੈ, ਓਨਰ ਦੁਕਾਨ ਦਾ ਮੈਂ। ਮੇਰੇ ਕੋਲ ਤੋਂ ਤੁਸੀਂ ਮਤਲਬ 1 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਦੀ ਆਈਟਮਾਂ ਸਾਰੀਆਂ ਤੁਹਾਨੂੰ ਅਵੇਲੇਬਲ ਮਿਲਣਗੀਆਂ। ਜਿਵੇਂ ਅੱਜ ਕੱਲ੍ਹ ਸ਼ਾਟ ਚੱਲੇ ਹੋਏ ਆ, ਮੇਰੇ ਕੋਲ ਇਸ ਤਰ੍ਹਾਂ ਦੇ ਵਿਸਲਿੰਗ ਵਾਲੇ ਸ਼ਾਟ ਆਉਂਦੇ ਆ, ਕ੍ਰੈਕਲਿੰਗ ਵਾਲੇ ਸ਼ਾਟ ਆਉਂਦੇ ਆ। ਤੇ ਕੋਈ ਇਸ ਤੋਂ ਜਿਸ ਤਰ੍ਹਾਂ ਅੱਜ ਕੱਲ੍ਹ ਬੜਾ ਅੱਜ ਕੱਲ੍ਹ ਰਿਵਾਜ ਚੱਲਿਆ ਹੋਇਆ ਨਾ 3D ਸ਼ਾਟਾਂ ਦਾ। ਹੁਣ ਇਹ ਅੱਜ ਕੱਲ੍ਹ ਦੇ ਜਿਹੜੇ ਸਭ ਤੋਂ ਵੱਧ ਦੀਵਾਲੀ ਦੀ ਡਿਮਾਂਡ ਹੈ, ਉਹ 3D ਸ਼ਾਟਾਂ ਦੀ ਹੈ। ਆਪਣੇ ਕੋਲ 3D shot ਮਿਲਣਗੇ ਤੁਹਾਨੂੰ ਸਾਰੇ, 25 ਸ਼ਾਟ, 50 ਸ਼ਾਟ, 60 ਸ਼ਾਟ, 100 ਸ਼ਾਟ। ਇਹਨਾਂ ਦੀ ਜਿਹੜੀ ਹਾਈਟ ਹੈ ਉਹ 1000, 1200, 1500, 1800 ਮੀਟਰ ਦੀ ਹੁੰਦੀ ਹੈ। ਤੇ ਮਤਲਬ ਮੇਰੇ ਕੋਲ ਜਿਹੜਾ 25 ਸ਼ਾਟ ਹੈ ਉਹ 150 ਤੋਂ ਸ਼ੁਰੂ ਹੋ ਕੇ 300, 400 ਦੀ ਰੇਂਜ ਤੱਕ ਹੈਗਾ ਹੈ। 25 ਸ਼ਾਟ ਦੀ ਜਿਹੜੀ ਪੈਕਿੰਗ ਹੈ ਉਹ ਵੱਡੀ ਪੈਕਿੰਗ ਹੈ, ਉਹਦੀ ਹਾਈਟ ਵੀ 1000, 1200 ਮੀਟਰ ਦੀ ਹੁੰਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਜਿਸ ਤਰ੍ਹਾਂ ਦੇਖ ਸਕਦੇ ਹੋ, ਮੇਰੀ ਦੁਕਾਨ ਤੇ ਵੱਡੇ ਸ਼ਾਟ ਪਏ ਆ, 240, 3D shot ਪਏ ਆ ਸਾਰੇ ਵੈਡੀਵਲ ਦੇ, ਸੋਨੀ ਦੇ, ਮਰਕਰੀ ਦੇ। ਤੇ ਉਸ ਤੋਂ ਬਾਅਦ ਤੁਸੀਂ ਅੱਗੇ ਆ ਸਕਦੇ, ਦੇਖ ਸਕਦੇ ਆ, ਸਾਰੇ ਸਨਸ਼ਾਈਨ ਦੇ ਸ਼ਾਟ ਤੁਹਾਨੂੰ ਮੇਰੇ ਕੋਲ ਮਿਲ ਜਾਣਗੇ। ਵੈਡੀਵਲ ਦੇ ਸ਼ਾਟ ਸਾਰੀ ਵੈਰਾਈਟੀ ਮਿਲ ਜਾਣਗੇ ਤੁਹਾਨੂੰ, ਰੀਗਲ 16 ਮਿਲ ਜਾਊਗਾ। ਉਸ ਤੋਂ ਬਾਅਦ ਮੇਰੇ ਕੋਲ ਵੱਡੇ ਡੰਡੇ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਇਹਨਾਂ ਦਾ, ਵਿਆਹ ਸ਼ਾਦੀਆਂ ਦੇ ਵਿੱਚ, ਮੈਰਿਜ ਦੇ ਵਿੱਚ ਇਹ ਚੱਲਦੇ ਆ। ਕੋਈ ਸਾਡੇ ਕੋਲ 700, 600, 800 ਦੇ, 500 ਦੇ ਸ਼ੁਰੂ ਹੋ ਜਾਂਦੀ ਹੈ ਵੈਰਾਈਟੀ। ਤੇ ਇਹਨਾਂ ਦੇ ਵਿੱਚ ਸਾਰੀ ਵੈਰਾਈਟੀ ਮੇਰੇ ਕੋਲ ਅਵੇਲੇਬਲ ਮਿਲੇਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੇ ਕੋਲ ਤੁਹਾਡੀ ਜਿਸ ਤਰ੍ਹਾਂ ਦੇ ਡੰਡੇ ਆ, ਸੋਨੀ ਦੇ ਡੰਡੇ ਮਿਲ ਜਾਣਗੇ ਤੁਹਾਨੂੰ ਮੇਰੇ ਕੋਲ। ਤੇ ਸੋਨੀ ਦੇ ਡੰਡੇ ਦੀ ਸਾਰੀ ਵੈਰਾਈਟੀ ਮਿਲ ਜਾਏਗੀ। ਰੌਕਟ ਮਿਲ ਜਾਣਗੇ ਭਾਜੀ ਵੈਡੀ ਵੂਡੀ ਵਾਲੇ ਸਾਰੇ ਰੌਕਟ, ਛੋਟੇ ਤੋਂ ਲੈ ਕੇ ਵੱਡੇ ਤੱਕ। 30 ਰੁਪਏ, 35 ਰੁਪਏ ਤੋਂ ਰੌਕਟ ਸਟਾਰਟ ਹੋ ਜਾਂਦਾ ਹੈ। ਬਾਕੀ ਸਾਰੀ ਵੈਰਾਈਟੀ ਜਿਵੇਂ ਜਿਵੇਂ ਤੁਹਾਨੂੰ ਅਸੀਂ ਦਿਖਾਉਂਦੇ ਰਹਾਂਗੇ, ਉਸ ਤਰ੍ਹਾਂ ਤੁਹਾਨੂੰ ਸਾਰੀ ਵੈਰਾਈਟੀ ਮਿਲੇਗੀ।
ਠੀਕ ਹੈ।
ਠੀਕ ਹੈ ਭਾਜੀ, ਕੌਕ ਦੀ ਆਈਟਮ ਆ, 130 ਸ਼ਾਟ, 180 ਸ਼ਾਟ, ਤੇ ਤੁਹਾਨੂੰ ਸਾਰੇ ਜਿਹੜਾ ਹੈਗਾ ਸ਼ਾਟਸ ਸਾਰੇ ਕੌਕ ਦੀ ਬ੍ਰਾਂਡ ਦੇ ਵਿੱਚ ਸਾਰਾ ਕੁਝ ਮਿਲੇਗਾ। ਇੱਕ ਮੇਰੇ ਕੋਲ ਸ਼ਾਟ ਵੱਡੇ ਆਉਂਦੇ, ਜਿਸ ਤਰ੍ਹਾਂ IPL ਮੈਚਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਚੱਲਦੇ ਆ ਮੋਹਾਲੀ, ਜਾਂ ਫਿਰ ਕੋਈ ਵੱਡੇ 5 ਸਟਾਰ ਹੋਟਲਾਂ ਦੇ ਵਿੱਚ, 7 ਸਟਾਰ ਹੋਟਲਾਂ ਦੇ ਵਿੱਚ ਚੱਲਦੇ ਆ। ਜਿਸ ਤਰ੍ਹਾਂ VIP ਮੇਰੇ ਕੋਲ ਕੋਈ ਸਿੰਗਰ ਆਉਂਦੇ ਆ, ਕੋਈ ਐਕਟਰ ਆਉਂਦਾ, ਕੋਈ ਹੋਰ ਆਉਂਦੇ ਆ, ਉਹ ਇਦਾਂ ਦੇ ਸ਼ਾਟ ਜਿਹੜੀ ਹੈਗੀ ਡਿਮਾਂਡ ਜ਼ਿਆਦਾ ਹੈ। ਇਹ ਚੱਲਦੇ ਵੀ ਵਧੀਆ, ਕੁਆਲਿਟੀ ਵੀ ਵਧੀਆ ਹੈ। ਇਹ ਕੋਈ 2700, 2800, 3000, 3200 ਦੀ ਰੇਂਜ ਦੇ ਵਿੱਚ ਸ਼ਾਟ ਹੁੰਦਾ ਹੈ। 30 ਸ਼ਾਟ ਪਾਈਪਾਂ ਵਾਲਾ ਸ਼ਾਟ ਹੁੰਦਾ ਹੈ। ਇਦਾਂ ਦੇ ਵਿੱਚ ਮੇਰੇ ਕੋਲ 15 ਤੋਂ 20 ਤਰ੍ਹਾਂ ਦੇ ਹੋਰ ਸ਼ਾਟ ਹੈਗੇ ਨੇ ਦੁਕਾਨ ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੇ ਕੋਲ ਸ਼ਾਟ ਮਿਲ ਜਾਣਗੇ ਤੁਹਾਨੂੰ ਸੋਨੀ ਦੇ, ਇਸ ਤਰ੍ਹਾਂ ਦੇ। ਸੋਨੀ ਦੇ ਮੇਰੇ ਕੋਲ ਸਾਰੀ ਵੈਰਾਈਟੀ ਜਿਹੜੀ ਹੈਗੀ ਹੈ, ਸੋਨੀ ਦੀ ਸਾਰੀ ਵੈਰਾਈਟੀ ਮਿਲੇਗੀ ਭਾਜੀ। ਵੱਡੇ ਸ਼ਾਟ, ਛੋਟੇ ਸ਼ਾਟ, 25 ਸ਼ਾਟ, 50 ਸ਼ਾਟ, 100 ਸ਼ਾਟ, 200 ਸ਼ਾਟ, ਸੋਨੀ ਦੀ ਸਾਰੀ ਆਲ ਓਵਰ ਵੈਰਾਈਟੀ ਮੇਰੀ ਦੁਕਾਨ ਦੇ ਵਿੱਚ ਅਵੇਲੇਬਲ ਹੈਗੀ ਹੈ।
ਸੋਨੀ ਦੇ ਅੱਜ ਕੱਲ੍ਹ ਜੇ ਇਸ ਤਰ੍ਹਾਂ ਦੇ ਡੰਡੇ ਚੱਲੇ ਹੋਏ, ਨਵਾਂ ਨਵਾਂ ਪਿਆਰ ਹੈ, ਤੇ ਤੁਹਾਡੀ ਕੋਈ ਵੀ ਚੁਆਇਸ ਮਿਲੂ, ਤੁਹਾਨੂੰ ਚਾਹੀਦੀ ਹੈ ਸੋਨੀ ਦੇ ਡੰਡੇ, ਉਹ ਤੁਹਾਨੂੰ ਅਵੇਲੇਬਲ ਮਿਲੇਗੀ। 21 ਸੈਂਚਰੀ ਆਉਂਦਾ ਹੈ, ਪ੍ਰਿਜ਼ਮ ਆਉਂਦਾ ਹੈ। ਅੱਜ ਕੱਲ੍ਹ 21 ਸੈਂਚਰੀ ਮੈਨੂੰ ਬੜੇ ਫੋਨ ਆਉਂਦੇ। ਇੱਕ ਤੁਹਾਡੀ ਪਹਿਲਾਂ ਵੀ YouTube ਤੇ ਮੇਰੇ ਕੋਲ ਕੋਈ ਮਿੱਤਰ ਸੱਜਣ ਤੁਹਾਡੇ ਵਰਗੇ ਆਏ ਸੀਗੇ ਮੇਰੇ ਕੋਲ ਚੰਡੀਗੜ੍ਹ ਤੋਂ।
ਠੀਕ ਹੈ ਜੀ।
ਉਹਨਾਂ ਨੇ ਮੇਰੀ YouTube ਤੇ ਇਸ ਤਰ੍ਹਾਂ ਮੇਰੀ ਐਡ ਕਰਕੇ ਪਾਈ ਸੀਗੀ, ਤੇ ਉਸ ਤੋਂ ਬਾਅਦ ਮੈਨੂੰ ਬੜੇ ਫੋਨ ਆਏ ਆ ਲੋਕਾਂ ਦੇ ਵੀ ਭਾਜੀ ਸਾਨੂੰ ਸੋਨੀ ਦਾ ਮਾਲ ਚਾਹੀਦਾ, 21 ਸੈਂਚਰੀ ਚਾਹੀਦਾ, ਪ੍ਰਿਜ਼ਮ ਚਾਹੀਦਾ, ਜਾਂ ਹੋਰ ਨਿਆ ਨਿਆ ਪਿਆਰ ਕੋਈ ਇੱਦਾਂ ਦਾ ਕੋਈ ਡੰਡਾ ਹੈਗਾ ਉਸ ਪੇਟੀ ਜਾਂਦਾ ਹੈ।
ਠੀਕ ਹੈ ਜੀ।
ਮੇਰੇ ਕੋਲ ਤੋਂ ਇੱਕ ਛੱਡੋ, 50-50 ਪੀਸ ਲੈ ਜਾਓ, ਅਵੇਲੇਬਲ ਮਿਲਣਗੇ।
ਠੀਕ ਹੈ ਜੀ।
21 ਸੈਂਚਰੀ ਦੀ ਇੱਕ ਪੇਟੀ ਲਓ, 10 ਲਓ, 20 ਲਓ, 50 ਲਓ, ਸਾਰੀ ਮਿਲਣਗੀਆਂ। ਠੀਕ ਹੈ ਭਾਜੀ?
ਠੀਕ ਹੈ।
ਉਸ ਤੋਂ ਬਾਅਦ ਕੋਕ ਦੀ ਆਈਟਮ। ਕੋਕ ਦੀ ਆਈਟਮ ਕੀ ਹੁੰਦੀ ਹੈ? ਅਗਲਾ ਕਹਿੰਦਾ ਫੋਨ ਤੇ ਭਾਜੀ ਆ ਜਿਓ, ਲਾ ਦਾਂਗੇ, ਕਰ ਲਾਂਗੇ। ਅਸੀਂ ਅੱਜ ਰੇਟ ਸਾਡਾ, ਜਿਹੜੇ ਸਾਡੀ ਦੁਕਾਨ ਦਾ ਰੇਟ ਹੈਗਾ, ਉਹ ਹੈਗਾ 65% ਲੈਸ ਦਾ ਅੱਜ ਦਾ ਰੇਟ ਹੈ।
ਠੀਕ ਹੈ ਜੀ।
ਕੋਕ ਦਾ ਜਿਹੜਾ ਨਵਾਂ ਮਾਲ ਹੈ, ਫਰੈਸ਼ ਮਾਲ ਹੈ, 65% ਲੈਸ ਕਰਦੇ ਆ। ਵੈਰਾਈਟੀ ਸਾਰੀ ਦਵਾਂਗੇ, ਅਡਾਰ ਲੈ ਲਓ, ਝੱਕਰੀ ਲੈ ਲਓ, ਪੈਂਟਾ ਸਕਾਈ ਲੈ ਲਓ, ਟਰਾਈ ਕਲਰ ਲੈ ਲਓ, ਸਾਰੀ ਆਈਟਮ ਜਿਹੜੀ ਹੈਗੀ ਕੋਕ ਦੀ, ਚਾਹੇ ਇੱਕ ਪੇਟੀ ਲੈ ਲਓ, ਚਾਹੇ 100 ਪੇਟੀ ਲੈ ਲਓ, ਅਵੇਲੇਬਲ ਮਿਲੇਗਾ ਕੋਕ ਦਾ ਸਾਰਾ ਮਾਲ।
ਠੀਕ ਹੈ ਜੀ।
ਠੀਕ ਹੈ ਭਾਜੀ, ਉਸ ਤੋਂ ਬਾਅਦ ਨੀਚੇ ਆ ਜਾਓ ਭਾਜੀ, ਨੀਚੇ ਸਾਰੀ ਆਈਟਮਾਂ ਲੱਗੀ ਹੋਈ, ਆਪਾਂ ਨੀਚੇ ਜਾ ਕੇ ਗੱਲ ਕਰਦੇ ਹਾਂ।
ਠੀਕ ਹੈ।
ਭਾਜੀ, ਮੇਰੇ ਕੋਲ ਸ਼ਾਟ ਮਿਲੂਗੇ ਤੁਹਾਨੂੰ ਇਦਾਂ ਦੇ ਸਪੈਸ਼ਲ ਸ਼ਾਦੀ, ਮਤਲਬ ਮੈਰਿਜ ਦੇ ਵਿੱਚ ਸਪੈਸ਼ਲ ਚੀਜ਼ਾਂ ਚਲਾਉਣ ਨੂੰ ਹੁੰਦੀਆਂ। ਜਿਸ ਤਰ੍ਹਾਂ ਮੈਰਿਜ ਦੇ ਵਿੱਚ ਅਗਲਾ ਕਹਿੰਦਾ ਵੀ ਜੈਮਾਲਾ ਤੇ ਚਲਾਣੀ ਹੈ, ਕੋਈ ਐਂਟਰੀ ਗੇਟ ਤੇ ਚਲਾਣੀ, ਰਿਬਨ ਤੇ ਚਲਾਣੀ ਹੈ, ਇਸ ਤਰ੍ਹਾਂ ਦੀ ਆਈਟਮਾਂ ਮੇਰੇ ਕੋਲ ਸਾਰੀ ਮਿਲਣਗੀਆਂ। ਟੌਪ ਕਲਾਸ ਦੀ ਕੁਆਲਿਟੀ ਹੈ। ਇਹਨਾਂ ਦੀ ਹਾਈਟ 1000 ਤੋਂ 1200 ਮੀਟਰ ਦੀ ਹੁੰਦੀ ਹੈ। ਕੱਲਾ ਕੱਲਾ ਪੀਸ ਚੱਲਦਾ ਹੈ, ਮਲਟੀ ਕਲਰ ਚੱਲਦਾ। ਜਿਸ ਤਰ੍ਹਾਂ ਲੀਮਾ ਦੇ ਸ਼ਾਟ ਆ ਦੇਖੋ, ਇਹ 3D shot ਹੈ। ਇਹ ਸਾਰਾ ਵਧੀਆ ਚੱਲਦੇ ਆ ਸ਼ਾਟ, ਇਹਨਾਂ ਦੀ ਹਾਈਟ ਵੀ ਵਧੀਆ ਹੁੰਦੀ ਹੈ, ਮਲਟੀ ਕਲਰ ਚੱਲਦੇ ਆ। ਤੇ ਇਹਨਾਂ ਦੇ ਵਿੱਚ ਤੁਹਾਨੂੰ ਮੇਰੇ ਕੋਲ ਸਾਰੀ ਵੈਰਾਈਟੀ ਮਿਲ ਜੂਗੀ ਤੁਹਾਨੂੰ ਸ਼ਾਟਾਂ ਦੀ। ਠੀਕ ਹੈ ਭਾਜੀ? ਤੇ ਇਦਾਂ ਦੇ ਸਾਰੇ ਮਤਲਬ 25, 30, 50, 100, 180, 200, 240, ਵੱਡੇ ਸ਼ਾਟਾਂ ਦੀ ਅਗਰ ਤੁਹਾਨੂੰ ਜ਼ਿਆਦਾ ਲੋੜ ਹੈ, 500 ਸ਼ਾਟ ਵੀ ਮੇਰੇ ਕੋਲ ਹੈਗਾ, 1000 ਸ਼ਾਟ ਵੀ ਮੇਰੇ ਕੋਲ ਹੈਗਾ। ਔਰ ਜਿਸ ਤਰ੍ਹਾਂ ਵੀ ਰੇਟ ਜੋ ਵੀ ਲਿਸਟਾਂ 'ਤੇ ਹੁੰਦਾ ਰੇਟ, ਅਸੀਂ ਐਦਾਂ ਰੇਟ ਦੱਸ ਨਹੀਂ ਸਕਦੇ, ਉਹਦੇ ਵਿੱਚ ਕਈ ਵਾਰੀ ਘੱਟ ਦੱਸ ਹੋ ਜਾਂਦਾ ਹੈ, ਕਈ ਵਾਰੀ ਵੱਧ ਦੱਸ ਹੋ ਜਾਂਦਾ ਹੈ। ਜੋ ਵੀ ਲਿਸਟਾਂ 'ਤੇ ਰੇਟ ਹੋਊਗਾ, ਅਸੀਂ ਲਿਸਟਾਂ 'ਤੇ ਹੀ ਮਾਲ ਵੇਚਦੇ ਹਾਂ, ਲਿਸਟਾਂ 'ਤੇ ਹੀ ਮਾਲ ਖਰੀਦਦੇ ਹਾਂ। ਬਿਲਕੁਲ ਲਿਸਟਾਂ ਦੇ ਉੱਪਰ ਤੁਹਾਨੂੰ ਮਾਲ ਸਸਤਾ ਪਊਗਾ। ਤੁਹਾਨੂੰ ਵੱਡੇ ਸ਼ਾਟ 500, 1000, ਜਿਹੜੇ ਵੀ ਤੁਹਾਨੂੰ ਚਾਹੀਦੇ ਮੇਰੀ ਦੁਕਾਨ ਤੇ ਅਵੇਲੇਬਲ ਮਿਲਣਗੇ। ਬਿਲਕੁਲ ਵੀ ਚਿੰਤਾ ਕਰਨ ਦੀ ਲੋੜ ਨਹੀਂ। ਮੇਰਾ ਮੋਬਾਈਲ ਨੰਬਰ ਹੈਗਾ 9888546796। ਭਾਜੀ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਮੇਰਾ ਮੋਬਾਈਲ ਨੰਬਰ ਹੈਗਾ 9888546796 ਮੇਰਾ ਨੰਬਰ ਹੈ। ਮੇਰੀ ਦੁਕਾਨ ਜਿਹੜੀ ਹੈਗੀ ਹੈ ਮੇਨ ਚੌਂਕ ਦੇ ਵਿੱਚ ਪਟਾਕਾ ਮਾਰਕੀਟ ਦੀ ਦੁਕਾਨ ਹੈ। ਮੇਰੀ ਦੁਕਾਨ ਦਾ ਨਾਮ ਹੈ ਮੱਟੂ ਦੀ ਹੱਟੀ, ਮੇਰਾ ਨਾਮ ਮੱਟੂ ਹੈ, ਮੈਂ ਦੁਕਾਨ ਦਾ ਓਨਰ ਹੈ। ਠੀਕ ਹੈ ਭਾਜੀ, ਐਦਾਂ ਦੀ ਦੁਕਾਨ ਮੈਨੂੰ ਲੱਗਦਾ ਵੀ ਐਨੀ ਰੱਬ ਦੀ ਕਿਰਪਾ ਨਾਲ ਆਪਣੀ ਦੁਕਾਨ ਸ਼ੋਰੂਮ ਹੈ, ਐਦਾਂ ਦਾ ਕਿਤੇ ਆ ਰਹੀ ਹੈ ਆਲੇ ਦੁਆਲੇ ਏਰੀਆ ਦੇ ਵਿੱਚ ਨਹੀਂ ਹੋਏਗਾ। ਵਧੀਆ ਦੁਕਾਨ ਆ ਆਪਣੀ, ਪਟਾਕੇ ਦੀ ਦੁਕਾਨ ਆ, ਜਿਸ ਤਰ੍ਹਾਂ ਮਰਜ਼ੀ ਜਦੋਂ ਮਰਜ਼ੀ ਆਓ। ਸਵੇਰੇ ਦੁਕਾਨ 6 ਵਜੇ ਓਪਨ ਹੋ ਜਾਂਦੀ ਹੈ, ਰਾਤ ਨੂੰ 12 ਵਜੇ ਦੁਕਾਨ ਬੰਦ ਹੁੰਦੀ ਹੈ। ਦੀਵਾਲੀ ਦੇ ਦਿਨਾਂ ਦੇ ਵਿੱਚ ਭਾਜੀ ਸਾਡੀ 15 ਦਿਨ ਦੁਕਾਨ ਸਾਰੀ ਰਾਤ ਖੁੱਲ੍ਹੀ ਰਹਿੰਦੀ ਹੈ। ਮਾਲ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਆ, ਸਾਰੀ ਵੈਰਾਈਟੀ, ਸਾਰੀ ਕੁਆਲਿਟੀ ਮਿਲੇਗੀ।
ਕਿਹੜੇ ਕਿਹੜੀ ਚੀਜ਼ ਅਵੇਲੇਬਲ ਹੁੰਦੀ ਹੈ ਆਪਣੇ ਕੋਲ?
ਭਾਜੀ, ਮੇਰੇ ਕੋਲ ਜਿਹੜੀ ਗਾਹਕ ਦੀ ਡਿਮਾਂਡ ਹੈ, ਜਿਸ ਤਰ੍ਹਾਂ ਉਹ ਕਹੇ ਭਾਜੀ ਮੈਂ ਸਨਸ਼ਾਈਨ ਦੇ ਸ਼ਾਟ ਲੈਣੇ ਆ, ਮਰਕਰੀ ਦੇ ਸ਼ਾਟ ਲੈਣੇ ਆ, ਜਾਂ ਕੌਕ ਦੀ ਆਈਟਮਾਂ ਲੈਣੀਆਂ ਹੈ, ਜਾਂ ਫਿਰ ਅੱਜ ਕੱਲ੍ਹ ਬੜਾ ਟ੍ਰੈਂਡ ਆ ਲੋਕਾਂ ਨੂੰ ਸੋਨੀ ਦੇ ਡੰਡਿਆਂ ਦਾ ਜਾਂ ਸੋਨੀ ਦੇ ਪਾਈਪਾਂ ਦਾ, ਸੋਨੀ ਦੀ ਬੜੀਆਂ 21 ਸੈਂਚਰੀਆਂ ਦਾ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਤੁਹਾਨੂੰ। ਜਾਂ ਫਿਰ ਮਤਲਬ ਮੇਰੇ ਕੋਲ ਤੁਸੀਂ ਆਪਣੇ ਮੂੰਹ ਤੋਂ ਜਿਹੜੀ ਕੰਪਨੀ ਮੰਗ ਲਈ, ਉਹ ਮਿਲੇਗੀ। ਇਹ ਨਹੀਂ ਹੈਗਾ ਭਾਜੀ ਅਸੀਂ ਲਿਆ ਕੇ ਦਿੰਦੇ ਆ, ਅਸੀਂ ਮੰਗਾ ਦਾਂਗੇ, ਅਸੀਂ ਰੱਖ ਲਾਂਗੇ, ਅਸੀਂ ਦੇਖ ਲਾਂਗੇ। ਤੁਸੀਂ ਮੇਰੇ ਕੋਲ ਦੱਸੋਗੇ ਭਾਜੀ ਆਹ ਚੀਜ਼ ਚਾਹੀਦੀ, ਉਹ ਅਵੇਲੇਬਲ ਮਿਲੇਗੀ, ਜਿਹੜੀ ਮਰਜ਼ੀ ਕੰਪਨੀ ਹੈ, ਜਿਹੜੀ ਮਰਜ਼ੀ ਆਈਟਮ।
ਔਰ ਮੇਰੀ ਦੁਕਾਨ ਮੋਰਿੰਡਾ ਰੋਡ ਤੇ ਭਾਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਮੱਟੂ ਦੀ ਹੱਟੀ ਹੈ। ਪਟਾਕੇ ਹੀ ਪਟਾਕਿਆਂ ਦੇ ਬੋਰਡ ਮੇਰੇ ਲੱਗੇ ਹੋਏ, ਬਲੂ ਕਲਰ ਦੇ ਬੋਰਡ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਦੁਕਾਨਾਂ ਬਹੁਤ ਖੁੱਲ੍ਹਦੀਆਂ ਔਰ ਟ੍ਰੇਲ ਦੀਆਂ ਵੀ ਹੁੰਦੀਆਂ, ਦੂਜੀਆਂ ਵੀ ਹੁੰਦੀਆਂ। ਤੇ ਮੇਰੀ ਦੁਕਾਨ ਜਿਹੜੀ ਹੈਗੀ ਹੋਲਸੇਲ ਦੀ ਲੱਗੇਗੀ, ਚਾਹੇ ਤੁਸੀਂ ਦੁਕਾਨ ਵਾਸਤੇ ਮਾਲ ਲੈ ਜਾਓ, ਚਾਹੇ ਤੁਸੀਂ ਆਪਣੇ ਵਾਸਤੇ ਲੈ ਜਾਓ।
ਵੀਰ ਜੀ, ਤੁਸੀਂ ਕਿੱਥੋਂ ਆਏ ਆ ਜੀ?
ਹੋਲਸੇਲ ਨੂੰ ਲੱਗਦਾ, ਹੋਲਸੇਲ ਦੀ ਦੁਕਾਨ ਹੈ।
ਅੱਛਾ ਜੀ, ਤੁਸੀਂ ਸਪੈਸ਼ਲ ਇੱਥੇ ਪਟਾਕੇ ਲੈਣ ਆਏ ਆ?
ਹਾਂਜੀ ਹਾਂਜੀ, ਇਹਨਾਂ ਦੀ ਵੀਡੀਓ ਦੇਖੀ ਸੀ ਫੇਸਬੁੱਕ ਤੇ।
ਅੱਛਾ ਜੀ।
ਦੇਖ ਕੇ ਫਿਰ ਉਹਨਾਂ ਨੂੰ ਫੋਨ ਕੀਤਾ, ਐਡਰੈਸ ਪੁੱਛ ਕੇ ਫਿਰ ਸਪੈਸ਼ਲ ਪਟਾਕੇ ਲੁਧਿਆਣੇ ਲੈਣ ਤੋਂ ਆਏ ਹਾਂ ਜੀ।
ਅੱਛਾ ਜੀ। ਅੱਛਾ ਜੀ, ਤੁਸੀਂ ਆਪਣੇ ਘਰ ਵਾਸਤੇ ਜਾਂ ਸ਼ਾਪ ਲਈ?
ਵਾਸਤੇ ਲੈ ਕੇ ਆਏ ਹਾਂ।
ਅੱਛਾ ਜੀ, ਅੱਛਾ। ਚਲੋ ਖਰੀਦੋ ਫਿਰ ਆਪਾਂ ਤੁਹਾਨੂੰ।
ਇਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਭਾਜੀ।
ਅੱਛਾ ਜੀ।
ਵੀ ਮੈਂ ਤੁਹਾਡੀ YouTube ਤੇ ਵੀਡੀਓ ਦੇਖੀ ਹੈ, ਮੈਨੂੰ ਬੜੇ ਫੋਨ ਆਉਂਦੇ ਆ ਬਾਹਰੋਂ।
ਠੀਕ ਹੈ।
ਕਈਆਂ ਤੇ ਅਸੀਂ ਫੋਨ ਅਟੈਂਡ ਨਹੀਂ ਕਰ ਸਕਦੇ, ਸਾਡੇ ਕੋਲ ਇੰਨਾ ਰਸ਼ ਹੁੰਦਾ ਹੈ।
ਠੀਕ ਹੈ।
ਤੇ ਉਹਦੇ ਵਿੱਚ ਕੀ ਹੁੰਦਾ ਵੀ ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਇਹਨਾਂ ਦਾ ਫੋਨ ਪਿਕ ਕੀਤਾ। ਇਹ ਕਹਿੰਦੇ ਭਾਜੀ ਅਸੀਂ ਲੁਧਿਆਣੋਂ ਗੱਲ ਕਰਦੇ ਹਾਂ।
ਹਾਂਜੀ।
ਵੀ ਅਸੀਂ ਪਟਾਕੇ ਲੈਣੇ ਆ।
ਠੀਕ ਹੈ ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਜੀ ਆ ਜਾਓ। ਇਹ ਹੁਣ 80-85 ਕਿਲੋਮੀਟਰ ਤੋਂ ਸਪੈਸ਼ਲ ਪਟਾਕੇ ਲੈਣ, ਮਤਲਬ ਆਪਣੇ ਘਰ ਦੇ ਨਾਲ, ਬੱਚੇ ਨਾਲ, ਵਾਈਫ ਨਾਲ ਆਏ ਆ।
ਹਾਂਜੀ ਹਾਂਜੀ।
ਵੀ ਮਤਲਬ ਇਹਨਾਂ ਨੂੰ ਇੱਥੇ ਆ ਕੇ ਇੰਨਾ ਕੁ ਵਧੀਆ ਫੀਲ ਹੋਇਆ ਵੀ ਇਹ ਕਹਿੰਦੇ ਵੀ ਇੰਨੀ ਵੈਰਾਈਟੀ ਅਸੀਂ ਅੱਜ ਤੱਕ ਕਿਸੇ ਨਹੀਂ ਦੇਖੀ ਜਿੰਨੀ ਤੁਹਾਡੀ ਦੁਕਾਨ 'ਚ ਦੇਖੀ।
ਠੀਕ ਹੈ ਜੀ।
ਹਾਂਜੀ ਹਾਂ।
ਚਲੋ ਖਰੀਦੋ, ਚਲੋ ਖਰੀਦੋ ਫਿਰ। ਹੁਣ ਅਸੀਂ ਤੁਹਾਨੂੰ ਦੇਖਦੇ ਆ, ਤੁਸੀਂ ਕਿਆ ਕਿਆ ਖਰੀਦ ਕੇ ਲੈ ਕੇ ਜਾਂਦੇ ਹੋ ਲੁਧਿਆਣੇ ਨੂੰ।
ਇੱਕ ਜਣਾ ਉੱਪਰ ਭੇਜਿਓ ਜੀ।
ਇਹ ਨਾਈਟ ਸ਼ਾਟ।
ਉਹ ਵੀ ਹੈਗੀ ਆ। ਸਾਰੀ ਵੱਡੇ ਦਵਾ, ਛੋਟੀ ਮਿਕਸ ਕਰਾਂ?
ਛੋਟੇ ਹੀ ਮਿਕਸ ਕਰ ਦਿਓ।
ਬੇਟਾ, ਆ ਚੱਕੋ। ਇਹ ਸ਼ਾਟ ਸੋਨੀ ਦੇ ਲੈਣੇ ਇਹਨਾਂ ਨੇ ਭਾਜੀ ਨੇ। ਚਲੋ। ਮੇਰਾ ਕਾਰਡ, ਮੇਰਾ ਨੰਬਰ, ਸਾਰਾ ਕੁਝ ਲੈ ਕੇ ਜਾਣਾ, ਵੀਡੀਓ ਮੈਨੂੰ ਬਣਾ ਕੇ ਭੇਜਣੀ ਹੈ। ਕਿਸੇ ਚੀਜ਼ ਦੀ ਕੰਪਲੇਂਟ ਆ, ਤੁਹਾਨੂੰ ਗੂਗਲ ਪੇ ਪੈਸੇ ਦੁਬਾਰੇ ਵਾਪਸ ਜਾਊਂਗੇ। ਚਲਾਣਾ ਤੁਸੀਂ ਹੈ, ਪੈਸੇ ਅਸੀਂ ਵਾਪਸ ਕਰਾਂਗੇ ਤੁਹਾਡੇ, ਇਸ ਚੀਜ਼ ਦੀ ਗਾਰੰਟੀ ਹੈ। ਠੀਕ ਹੈ ਵੱਡੇ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਸੋਨੀ ਹੈ, ਜਿੰਨਾ ਮਰਜ਼ੀ ਮਾਲ ਲੈ ਲਓ। ਇੱਕ ਸ਼ਾਟ ਇਹਨਾਂ ਦਾ 130 ਵੀ ਪਿਆ, ਆ ਵੀ ਲਿੱਤਾ ਇਹਨਾਂ ਨੇ ਸੋਨੀ ਦਾ।
ਜਿਹੜੇ ਤਿੰਨ ਨਿਕਲਦੇ ਇੱਕ ਚੋਂ।
ਆ ਹੈਗੇ ਉਹ ਜੀ, ਦੇਖ ਕੇ ਲਾ ਦਿਓ। ਚਲੋ ਭਾਜੀ।
ਇਹ ਵੀ ਲੈਣਾ?
ਹਾਂਜੀ ਭਾਜੀ।
ਠੀਕ ਹੈ ਜੀ।
ਇਹਦਾ ਪਤਾ ਕੀ ਹੈ ਫੰਕਸ਼ਨ ਆ ਭਾਜੀ? ਇਹ ਨਾ ਇੱਕ ਪਾਈਪ ਦੇ ਵਿੱਚੋਂ ਉੱਪਰ ਜਾ ਕੇ ਤਿੰਨ ਪਟਾਕੇ ਵੱਜਦੇ ਆ।
ਠੀਕ ਹੈ ਜੀ।
ਤਿੰਨਾਂ ਦੇ ਬਹੁਤ ਵੱਡੇ ਵੱਡੇ ਝੁੰਮਰ ਬਣਦੇ ਆ, ਬਹੁਤ ਵੱਡੇ ਵੱਡੇ ਘੇਰੇ ਬਣਦੇ ਆ।
ਠੀਕ ਹੈ।
ਇਹਨਾਂ ਦੀ ਹਾਈਟ ਵੀ 1500, 2000 ਮੀਟਰ ਦੀ ਹੁੰਦੀ ਹੈ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਮੇਰੇ ਕੋਲ ਕਾਫੀ ਤਰ੍ਹਾਂ ਦੀ
ਬਸ ਹੁਣ ਲੁਧਿਆਣੇ ਵਿੱਚ ਇਹੀ ਹੋ ਜਾਵੇ ਬਸ।
ਲੁਧਿਆਣੇ ਦੇ ਵਿੱਚ ਪਟਾਕੇ ਪਟਾਕੇ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਆਓ ਸਰ। ਮੈਮ, ਲੈਣਾ ਕੁਝ ਤੁਸੀਂ ਹੋਰ?
ਨਹੀਂ।
ਕੋਈ ਦੇਖ ਲਓ, ਚੁਆਇਸ ਹੈਗੀ ਕੋਈ ਦੇਖਣਾ ਵਧੀਆ।
ਕਢਾਈ ਫਿਰ।
ਅੱਛਾ ਜੀ। ਕਾਕੇ, ਇੱਕ ਮਿੰਟ ਆਈ।
ਪੰਕੂ ਦੀ ਹੱਟੀ ਦੇ ਨਾਲ?
ਨਾ ਨਾ, ਮੱਟੂ ਦੀ।
ਨਹੀਂ ਨਹੀਂ ਨਹੀਂ, ਮੱਟੂ
ਨਹੀਂ, ਪੰਕੂ ਦੀ ਹੱਟੀ ਦੇ ਨਾਲ ਮੱਟੂ ਦੀ ਹੱਟੀ।
ਨਹੀਂ, ਪੰਕੂ ਦਾ ਨਾਮ ਨਹੀਂ ਲੈਣਾ।
ਅੱਛਾ, ਨਹੀਂ ਨਹੀਂ, ਉਹ ਭਾਈ ਪੁੱਛ ਰਿਹਾ ਮੇਰਾ।
ਨਹੀਂ, ਉਹਨੂੰ ਨਹੀਂ
ਉਹ ਆ ਰਿਹਾ ਉਰੇ, ਉਹ ਉਰੇ ਆ ਰਿਹਾ।
ਅੱਛਾ, ਮੈਂ ਕਿਹਾ ਜਿਹਦੇ ਵਿੱਚ ਕਹਿਣ ਲੱਗੇ
ਉਹ ਤੁਹਾਡੇ ਕੋਲ ਆ ਰਿਹਾ ਉਹ। ਹਾਂ, ਉਹ ਕਹਿੰਦਾ ਮੈਂ ਵੀ ਆ ਗਿਆ।
ਆ ਜਾਓ, ਆ ਜਾਓ। ਕਾਕੇ।
ਹਾਂ ਹਾਂ, ਬੋਲ।
ਇੱਥੇ ਆਈ ਮੇਰਾ ਵੀਰ।
ਲਓ ਜੀ, ਬਾਈ ਨੇ ਸਮਾਨ ਖਰੀਦ ਲਿਆ ਤੇ ਸਿੱਧਾ ਹੁਣ ਲੁਧਿਆਣੇ ਜਾਣਾ ਹੈ।
ਅੰਦਰ ਆ ਜਾ।
ਚਲੋ ਜੀ, ਅੰਦਰ ਚੱਲੋ।
ਲੈ ਜੀ। ਪੀਕੌਕ ਅਨਾਰ।
ਠੀਕ ਹੈ ਜੀ।
ਇਹ ਅਨਾਰ ਚੱਲਦਾ ਜਿਸ ਤਰ੍ਹਾਂ ਮੋਰ ਪੰਖ ਖੋਲਦਾ ਆਪਣੇ, ਮਤਲਬ ਪ੍ਰੋਪਰ ਪੂਰਾ, ਉਸ ਤਰ੍ਹਾਂ ਇਹ ਅਨਾਰ ਚੱਲਦਾ ਪੀਕੌਕ ਅਨਾਰ।
ਠੀਕ।
ਐਦਾਂ ਦੀਆਂ ਮੇਰੇ ਕੋਲ ਫੈਂਸੀ ਆਈਟਮਾਂ ਬਹੁਤ ਹੈ।
ਠੀਕ ਹੈ ਜੀ।
ਮਤਲਬ ਐਦਾਂ ਦੀ ਕੁਆਲਿਟੀ ਦੇ ਵਿੱਚ ਬਹੁਤ ਆਈਟਮਾਂ ਮੇਰੇ ਕੋਲ ਜਿਹੜੀ ਹੈਗੀਆਂ, ਉਹ ਹੈਗੀਆਂ ਅਵੇਲੇਬਲ ਹੈ।
ਠੀਕ ਹੈ।
ਓਕੇ, ਮੇਰੇ ਬਣਾ ਬੇਟਾ, ਵੀਰੇ ਪਰਚੀ ਆ ਜਾਂ ਕਾਪੀ ਪੈਨ। ਭਾਜੀ, ਅੰਦਰ ਆ ਜਾਓ।
ਬਹਿ ਜਾਓ ਵੀਰ, ਉੱਥੇ ਬਹਿ ਜਾਓ। ਆਹ ਕੁਰਸੀ ਕਰ ਲਓ ਤੁਸੀਂ, ਇੱਧਰ ਬਹਿ ਜਾਓ।
ਸੌ ਵੀਰੇ। ਇਹ ਆਂਦੀ ਆ ਲੇਡੀਜ਼ ਵਾਸਤੇ ਭਾਜੀ। ਪੈਨਸਲ ਪੁੰਸਲ ਤਾਂ ਲੈਣੀ? ਹੱਥ ਬੜੇ। ਅੱਛਾ ਅੱਛਾ, ਇਦਾਂ ਨਹੀਂ ਕਿਰਪਾਨ। ਇੱਥੇ ਅੱਗ ਲਗਾ ਕੇ ਚੱਲਦੀ ਆ ਨਾਲ।
ਮੇਰੇ ਚੱਲਦੀ ਹੈ।
ਹਾਂ। ਇੱਕ ਇਹਨੂੰ ਲੜੀ ਦਿਖਾ ਦਿਓ ਜੀ, 20,000 ਬੰਬਾਂ ਵਾਲੀ।
ਫਿਰ ਕਾਕੇ ਫੋਨ ਆਇਆ, ਮੈਂ ਅਰਪੀ ਨਾਲ ਗੱਲ ਕਰਾ।
ਹਲੋ ਭਾਜੀ।
ਇਹ ਕਰਦੇ
ਇੱਕ ਇਹ ਲੜੀ ਹੈ।
ਉਹਨਾਂ ਨੂੰ ਦਿਖਾਈ ਸੀ ਉਹਨੂੰ
ਦੇਖੀ ਨਹੀਂ ਚਲਾ ਕੇ। ਇਹਦੇ ਵਿੱਚ 20 ਤੋਂ 25,000 ਬੰਬ ਹੁੰਦੇ ਆ ਲੜੀ 'ਚ। ਡਿਜੀਟਲ ਲੜੀ ਹੈ।
ਇੰਨੀ ਕੁ ਚੱਲਦੀ ਹੈ ਜੀ।
ਹਾਂ, 20 ਤੋਂ 25,000 ਬੰਬ ਹੁੰਦੇ ਆ, ਅੱਧਾ ਘੰਟਾ ਇਹ ਬੰਦ ਨਹੀਂ ਹੁੰਦੀ।
20 ਤੋਂ 25,000। ਅੱਛਾ ਜੀ,
ਆਵਾਜ਼ ਆਉਂਦੀ ਕਿ ਦਿਖਦੀ ਹੈ?
ਪੂਰੀ ਆਵਾਜ਼, ਪੂਰੀ ਆਵਾਜ਼ ਚੱਲਦੀ ਹੈ।
ਦਿਖਦੀ ਵੀ ਹੈ ਚੱਲਦੀ।
ਹਾਂ ਹਾਂ ਭਾਜੀ, ਚੱਲਦੀ ਦਿਖਦੀ ਹੈ। ਜਿਸ ਤਰ੍ਹਾਂ ਮਤਲਬ ਆਪਾਂ ਕਹਿ ਦਈਏ ਚੋਟਰ ਪੋਟਰ ਚਲਾਉਂਦੇ ਆ, ਹੋਰ ਚੀਜ਼ ਚਲਾਉਂਦੇ ਆ, ਉਸ ਤਰ੍ਹਾਂ ਇਹ ਦੜ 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 ਇਹਨੇ ਚੱਲੀ ਹੋ ਜਾਣਾ। ਤੁਸੀਂ ਇਹ ਸਿੰਗਲ ਪੀਸ ਹੁੰਦਾ, ਇਹ ਡਿਜੀਟਲ ਆ ਰਿਹਾ ਹੈ ਨੀਮਾ ਦੀ। ਠੀਕ ਹੈ ਭਾਜੀ।
ਕਿੰਨੀ ਦੇਰ ਚੱਲਦੀ ਹੈ ਜੀ ਇਹ?
ਇਹ ਚੱਲਦੀ ਹੋਏਗੀ ਕੋਈ 20 ਤੋਂ 25 ਮਿੰਟ।
ਅੱਛਾ ਜੀ,
ਹਾਂ, ਇਹ ਬੰਦ ਨਹੀਂ ਹੁੰਦੀ। 25,000 ਮਤਲਬ ਕੰਪਨੀ ਤਾਂ ਕਹਿੰਦੀ ਹੈ 45,000 ਬੰਬ। ਅਸੀਂ ਗਾਹਕ ਨੂੰ ਅੱਧੇ ਦੱਸਦੇ ਵੀ ਅਗਲਾ ਸਾਨੂੰ, ਅਸੀਂ ਕਹਿ ਦਈਏ 45, ਅਗਲਾ ਕਹਿੰਦਾ ਤੁਹਾਡਾ 20 ਚੱਲੇ ਆ। ਅਸੀਂ ਤਾਂ ਹਾਂ ਮਾਈਕਰੋ ਬੰਬ ਹੁੰਦੇ ਆ, ਦੜ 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 ਇਹਨੇ ਚੱਲੀ ਹੋ ਜਾਣਾ, ਮਤਲਬ ਲੜੀ ਨੇ ਖਤਮ
ਛੋਟੇ ਛੋਟੇ ਮਾਈਕਰੋ ਬੰਬ ਹੁੰਦੇ ਆ ਜੀ।
ਮਤਲਬ ਹੌਲੀ ਹੌਲੀ ਚੱਲਦੀ ਹੈ ਜਾਂ ਮਤਲਬ ਇੱਕੇ?
ਹੀ ਨਹੀਂ ਹੁੰਦੀ, ਕਾਫੀ ਦੇਰ ਚੱਲ ਨਹੀਂ, ਫਾਸਟ ਚੱਲਦੀ ਭਾਜੀ, ਫਾਸਟ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਬੜੀ ਵਧੀਆ ਆਈਟਮ ਹੈ ਇਹ। ਪਿਛਲੇ ਸਾਲ ਆਈ ਸੀਗੀ ਮੇਰੇ ਕੋਲ ਆਈਟਮ, ਤੇ ਉਸ ਤੋਂ ਬਾਅਦ ਫਿਰ ਮਾਰਕੀਟ ਦੇ ਵਿੱਚ ਜਦੋਂ ਇੱਕ ਦੁਕਾਨ ਦੇ ਵਿੱਚ ਸੇਬ ਵਧੀਆ ਲੱਗੇ ਹੁੰਦੇ ਆ, ਨਾਲ ਵਾਲੀ ਰੇਹੜੀ ਵਾਲਾ ਕਹਿੰਦਾ ਮੈਂ ਵੀ ਸੇਬ ਵਧੀਆ ਕਰਕੇ ਲਾਵਾਂ, ਤੇ ਉਸ ਤੋਂ ਮਤਲਬ ਫਿਰ ਇਹ ਮੇਰੇ ਕੋਲ ਸਭ ਤੋਂ ਪਹਿਲਾਂ ਕੁਰਾਲੀ 'ਚ ਮੇਰੇ ਕੋਲ ਆਈਟਮ ਆਈ ਸੀਗੀ ਇਹ। ਵਧੀਆ ਆਈਟਮ ਹੈ।
ਹਾਂ ਜੀ ਸਰ।
ਲੋ ਰਾਣੇ ਲਓ ਸਰ, ਚਲੋ।
ਗੱਲ ਕਰਨਾ ਸ਼ੁਰੂ ਕਰਨੀ
ਹੂੰ ਇਹ ਬੱਤੀ ਲੋਕ ਮਾਲ ਬਾਹੁਬਲੀ ਬੰਬ
ਹਾਂ, ਮੈਂ ਲੈ ਲਿਆ। ਬਹੁਤ ਜ਼ੋਰ ਦੀ ਵੱਜਦੀ ਆ।
ਯਾਰ, ਬਹੁਤ ਜ਼ੋਰ ਦੀ। ਮੈਂ ਕਹਿੰਦਾ ਅਸੀਂ ਜਿਹੜਾ ਸਾਡੇ ਕੋਲ ਚਲਾ ਪਿਆ ਸੀ, ਕਹਿੰਦਾ ਯਾਰ ਇਹਨੂੰ ਦੂਰ ਚਲਾ, ਬੜਾ ਖੜਕਾ ਹੈ। 1816
ਹਾਂ, 16 ਇੰਟੂ 8 ਇੰਚ
ਨਹੀਂ ਤੋਂ। ਹਾਂ
ਚੱਲਦੇ ਟਾਈਮ।
ਹਾਂ ਹਾਂ
18 16।
ਇਹ ਇਸ ਤਰ੍ਹਾਂ ਹੀ ਚੱਲਦਾ ਹੈ ਮੋੜ ਦੇ।
ਹਾਂ, 428 ਦੋ। ਰੰਗ ਬਰਾਤ ਨਾਰ। ਇਹ ਕੋਕ ਦੀ ਆਈਟਮ ਆਂਦੀ ਤਾਂ ਭਾਜੀ ਬਹੁਤ ਹੈ, ਲੇਕਿਨ ਇਹ ਜਿਹੜੀ ਚੀਜ਼ਾਂ ਹੈ ਕੋਕ ਦੀਆਂ, ਰੰਗ ਬਰਾਤ ਹੋ ਗਏ, ਨਾਰ ਹੋ ਗਏ, ਇਹ ਆਈਟਮਾਂ ਮਿਲਦੀਆਂ ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਸਾਡੇ ਕੋਲ ਚਾਹੇ ਤੁਸੀਂ ਇੱਕ ਪੇਟੀ ਲੈ ਲਓ, ਚਾਹੇ ਦੋ ਪੇਟੀਆਂ ਲੈ ਲਓ, ਮਿਲਣਗੀਆਂ ਇਹ ਵਾਲੇ ਨਾਰ ਦੀਆਂ।
ਅੱਛਾ,
ਉਹ ਆ ਲਓ। ਚਾਹੇ ਇੱਕ ਪੇਟੀ ਲਓ, ਚਾਹੇ ਦੋ ਪੇਟੀ ਲਓ, ਚਾਹੇ 50 ਡੱਬੇ ਲਓ, ਚਾਹੇ 100 ਡੱਬੇ ਲਓ।
ਮਿਸ ਨਾ ਜਾਵੇ।
ਹਾਂ, ਇਹ ਮਤਲਬ ਮਿਲੇਗਾ। ਇਹ ਕਈ ਵਾਰ ਕੀ ਹੁੰਦਾ, ਅਗਲਾ ਕਹਿੰਦਾ ਕੋਕ ਦਾ ਮਾਲ ਹੈਗਾ, ਇਹ ਰੰਗ ਬਰਾਤ ਹੈ ਨਹੀਂ, ਇਹ ਮਿਲਦਾ ਨਹੀਂ ਹੈਗਾ।
ਹਾਂ, ਬਹੁਤ ਘੱਟ ਮਿਲਦਾ, ਮਿਲਦਾ ਨਹੀਂ ਉਹ।
ਠੀਕ ਹੈ,
ਇਹਦੀ ਬੜੀ ਮਤਲਬ ਸ਼ੋਰਟੇਜ ਹੁੰਦੀ ਹੈ, ਗਾਹਕ ਦੀ ਡਿਮਾਂਡ ਜ਼ਿਆਦਾ ਹੈ, ਆਂਦਾ ਘੱਟ ਹੈ।
ਠੀਕ ਹੈ।
ਮੇਰੇ ਕੋਲ ਤਾਂ ਜੇ ਤੁਸੀਂ 50 ਡੱਬੇ ਲੈ ਲਓ, ਇਹ ਰੰਗ ਬਰਾਤ ਤੁਹਾਨੂੰ ਮਾਲ ਜਿਹੜਾ ਹੈਗਾ ਮਿਲੇਗਾ ਇਹ। ਠੀਕ ਹੈ ਭਾਜੀ,
ਹਾਂਜੀ ਹਾਂਜੀ। ਰੰਗ ਬਰਾਤ
ਹੋ ਗਿਆ ਓਕੇ ਵੀਰੇ।
428 ਦੋ ਹੋ ਗਏ।
ਹਾਂਜੀ, 1210 ਇੱਕ, 424 ਦੋ,
ਰੰਗ ਵਾਲੀ ਕਿੰਨਾ? 424।
ਦੋ, 330 ਦੋ,
ਇਹ ਆ ਨਾ।
486 ਦੋ,
ਠੀਕ ਨਾ, ਅਜੇ ਬਣ ਰਹੀ ਆ, ਦੇਖੋ ਥੱਲੇ ਟਾਈਮ ਆ ਰਿਹਾ ਯਾਰ, ਬਣਾ ਰਿਹਾ ਤਾਂ ਉਹ।
ਦੋ, 1870 ਇੱਕ, 875 ਇੱਕ, 875 ਇੱਕ ਹੁਣ ਕਿੰਨਾ ਲਿਖੀ? ਤਿੰਨ, 1711 ਇੱਕ, ਇੱਕ, 1034 ਇੱਕ, 1210 ਇੱਕ, 1419 ਇੱਕ, 1205 ਇੱਕ, 1309 ਇੱਕ।
ਰੇਟ ਨਾ ਬਾਈ, ਰੇਟ ਤਾਂ ਨਹੀਂ ਆਏਗਾ।
ਨਾ ਨਾ, ਰੇਟ ਦਾ ਕੋਈ ਚੱਕਰ ਨਹੀਂ, ਉਹ ਤਾਂ ਆਪਣੇ ਕੋਡ ਵਰਡ ਹੁੰਦੇ ਉਹਨਾਂ ਦੇ।
ਜੱਟੀ ਪਾਣੀ ਪਾਣੀ।
ਇਹ ਦੇਖੋ, 360 ਦੋ ਇਹ ਨੈਟ ਆ
ਹਨਾ।
ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਸ਼ਹਿਰ ਵਿੱਚ ਪਟਾਕਿਆਂ ਦੀ ਦੁਕਾਨ ਤੇ ਬਹੁਤ ਹੀ ਮਸ਼ਹੂਰ ਦੁਕਾਨ ਹੈ।
360 ਦੋ।
ਤੁਸੀਂ ਦੇਖ ਸਕਦੇ ਹੋ ਸਾਹਮਣੇ ਮੱਟੂ ਦੀ ਦੁਕਾਨ, ਮੱਟੂ ਦੀ ਹੱਟੀ, ਤੇ ਬਹੁਤ ਸਾਲਾਂ ਤੋਂ ਇਹਨਾਂ ਦਾ ਇਹੀ ਬਿਜ਼ਨਸ ਹੈ ਤੇ ਕਾਫੀ ਰਸ਼ ਹੈ ਇੱਥੇ ਇਸ ਟਾਈਮ ਤੁਸੀਂ ਦੇਖੋਗੇ, ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਤੁਹਾਨੂੰ ਪਟਾਕੇ ਇੱਥੇ ਮਿਲਣਗੇ। ਤੇ ਇੱਥੇ ਕੁਝ ਗਾਹਕ ਵੀ ਆਏ ਹੋਏ, ਆਪਾਂ ਉਹਨਾਂ ਨਾਲ ਗੱਲ ਕਰਵਾਉਣੇ ਤੁਹਾਡੀ। ਲਓ ਜੀ ਇਹਦਾ।
ਮੇਰੇ ਬਣਾ ਕੇ ਨਾ ਬਾਹਰ ਥੈਲੀ ਬਣਾ ਲਈ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇੱਥੇ ਪਟਾਕੇ ਲੈਣ ਵਾਸਤੇ ਆਏ ਹੋ?
ਹਾਂਜੀ ਵੀਰ ਜੀ।
ਠੀਕ ਹੈ ਜੀ। ਪਹਿਲਾਂ ਵੀ ਇੱਥੇ ਦੀ ਲੈਂਦੇ ਜਾਂ ਕਿਤੇ?
ਹਾਂਜੀ ਹਾਂਜੀ ਵੀਰ ਜੀ, ਪਹਿਲੇ ਵੀ ਇੱਥੇ।
ਠੀਕ ਹੈ ਜੀ। ਕਿਵੇਂ ਦਾ ਐਕਸਪੀਰੀਅੰਸ ਰਹਿੰਦਾ?
ਬਹੁਤ ਅੱਛਾ ਜੀ।
ਬਹੁਤ ਵਧੀਆ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦੀ ਖਰੀਦਦਾਰੀ ਹੋ ਜਾਂਦੀ ਹੈ?
70,000 ਤੱਕ ਕੇ ਲਿੱਤੇ ਭਾਜੀ।
ਅੱਛਾ, ਚਲੋ ਬਹੁਤ ਵਧੀਆ ਫਿਰ ਤਾਂ, ਹਨਾ। ਤੇ ਇਹਦਾ ਮਤਲਬ ਵੀ ਇੱਥੇ ਤੁਹਾਨੂੰ ਕੁਆਲਿਟੀ ਵਧੀਆ ਮਿਲਦੀ ਹੈ, ਤਾਂ ਹੀ ਤੁਸੀਂ ਇੱਥੇ ਆਉਂਦੇ ਹੋ, ਹਨਾ।
ਬਹੁਤ ਅੱਛੀ ਜੀ, ਬਹੁਤ ਅੱਛੀ।
ਤੇ ਠੀਕ ਹੈ।
ਅਸੀਂ ਸਵੇਰੇ ਦੇ 11 ਵਜੇ ਦੇ ਆਏ ਹੋਏ ਹਾਂ ਜੀ ਇੱਥੇ ਜੀ।
ਤੇ ਜਿਹੜੇ ਆਪਣੇ ਦੇਖਣੇ ਵਾਲੇ ਸਾਡੇ ਵਿਊਅਰ ਹੈ, ਉਹਨਾਂ ਵਾਸਤੇ ਤੁਸੀਂ ਕੀ ਕਹੋਗੇ ਵੀ ਉਹ ਇੱਥੇ ਆ ਕੇ ਪਰਚੇਜ਼ ਕਰਨ?
ਹੁਣ ਸਾਡਾ ਨੰਬਰ ਲੱਗ। ਹਾਂਜੀ ਭਾਜੀ, ਬਹੁਤ ਅੱਛਾ ਸਮਾਨ ਹੈ ਜੀ, ਵਰਾਇਟੀ ਵੀ ਠੀਕ ਨੇ।
ਬਿਲਕੁਲ ਜੀ।
ਜਿਹੜਾ ਇਹਨਾਂ ਨੇ ਸਮਾਨ ਲਿੱਤਾ ਉਹ ਸਾਰਾ ਪੈਕ ਹੋਇਆ ਵਾ, ਉਹ ਦਿਖਾ ਦਿਓ।
ਲਓ ਜੀ, ਠੀਕ ਹੈ। ਇਹਨਾਂ ਦਾ ਪੈਕ ਹੋਇਆ ਸਮਾਨ ਵੀ ਦਿਖਾ ਦਿੰਦੇ।
ਹਾਂ, ਆਹ ਦਿਖਾ।
ਦੇਖੋ ਜੀ, ਇਹ ਜਿੰਨਾ ਵੀ ਸਮਾਨ ਪੈਕੇਜ ਹੋਇਆ ਹੋਇਆ ਸਾਰਾ ਇਹਨਾਂ ਦਾ ਹੀ ਹੈ। ਠੀਕ ਹੈ ਜੀ।
ਇਹ ਬੰਦੇ ਰਾਜਸਥਾਨ ਤੋਂ ਆਏ ਹੋਏ ਆ।
ਤੇ ਲਓ ਜੀ, ਇੱਧਰ ਇੱਕ।
ਦੱਸ ਕਿੱਥੇ ਤੋਂ ਆਏ ਤੁਸੀਂ ਪਟਾਕੇ ਲੈਣ?
ਹਾਂਜੀ ਭਾਜੀ, ਸਪੈਸ਼ਲ ਰਾਜਸਥਾਨ ਤੋਂ ਆਏ ਤੁਸੀਂ?
राजस्थान चित्तौड़गढ़ से।
ਅੱਛਾ, ਚਲੋ ਵਧੀਆ ਭਾਜੀ। ਤੇ ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਉਂਦੇ ਹੋ?
नहीं, यहाँ पहली बार आए।
ਅੱਛਾ, ਪਹਿਲੀ ਵਾਰ ਆਏ ਇੱਥੇ। ਠੀਕ ਹੈ। ਕੋਈ ਰੈਫਰੈਂਸ ਮਿਲਿਆ ਤਾਂ ਜਾਂ ਕਿਵੇਂ?
वो मट्टू भैया का नाम खूब है।
ਅੱਛਾ, ਤੇ ਵੀ ਨਾਮ ਚੱਲਦਾ ਉਧਰ ਵੀ ਰਾਜਸਥਾਨ 'ਚ ਭਾਜੀ ਉਹਨਾਂ ਦਾ। ਕਿਆ ਬਾਤ ਹੈ ਭਾਜੀ। ਦੇਖੋ ਜੀ, ਨਾਮ ਬਣਾਉਣ ਨੂੰ ਟਾਈਮ ਲੱਗਦਾ ਤੇ
ਬੜਾ ਟਾਈਮ ਲੱਗਿਆ ਭਾਜੀ ਬਣਾਉਣ ਨੂੰ। ਇਹ ਰਾਜਸਥਾਨ ਦੇ ਮੇਰੇ ਕੋਲ ਸਵੇਰ ਦੇ ਆਏ ਹੋਏ ਚਿੱਤੌੜਗੜ੍ਹ ਤੋਂ। ਕਿੱਥੋਂ? ਚਿੱਤੌੜਗੜ੍ਹ ਤੋਂ।
ਨਹੀਂ ਨਹੀਂ, ਬਿਲਕੁਲ ਭਾਜੀ, ਬਿਲਕੁਲ।
ਹਾਂ, ਇਹ ਸਪੈਸ਼ਲ ਪਟਾਕੇ ਲੈਣ ਆਏ ਮੇਰੇ ਕੋਲ।
ਤੁਸੀਂ ਆਪਣਾ ਦੇਖੋ, ਬਿਲਕੁਲ ਭਾਜੀ, ਬਿਲਕੁਲ।
ਹਾਂਜੀ ਹਾਂ,
ਦੇਖੋ, ਤੁਸੀਂ ਆਪਣਾ ਨਾਮ ਮੇਨਟੇਨ ਕਰਿਆ ਹੋਇਆ, ਵਧੀਆ ਕੁਆਲਿਟੀ ਤੁਸੀਂ ਲੋਕਾਂ ਨੂੰ ਪ੍ਰੋਵਾਈਡ ਕਰਦੇ ਹੋ, ਤਾਂ ਹੀ ਲੋਕ ਇੰਨੀ ਦੂਰ ਤੋਂ ਆਉਂਦੇ ਆ।
ਹਾਂਜੀ ਹਾਂਜੀ ਭਾਜੀ। ਇਹ ਭਾਜੀ ਸਵੇਰ ਦੇ ਬੈਠੇ ਮੇਰੇ ਕੋਲ।
ਨਹੀਂ, ਬਿਲਕੁਲ ਭਾਜੀ, ਬਿਲਕੁਲ।
ਇਹਨਾਂ ਨੇ ਚੰਡੀਗੜ੍ਹ ਰੂਮ ਲਿੱਤਾ ਵਾ ਰੈਂਟ ਤੇ ਰਹਿਣ ਨੂੰ ਰਾਤ ਨੂੰ।
ਅੱਛਾ ਜੀ, ਓਕੇ,
ਇਹਨਾਂ ਨੇ ਕੱਲ ਪਟਾਕੇ ਲੈ ਕੇ ਨਿਕਲਣਾ ਹੈ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਗੱਲ ਹੈ ਇਹ।
ਹਾਂਜੀ ਹਾਂ,
ਦੇਖੋ, ਵਧੀਆ ਕੁਆਲਿਟੀ ਦਵੋਗੇ ਤਾਂ ਲੋਕ ਦੂਰ ਦੂਰ ਤੋਂ ਆਉਣਗੇ, ਇਹ ਗੱਲ ਤੁਸੀਂ ਪੱਕੇ ਤੌਰ ਤੇ ਕਹਿ ਰਹੇ ਹੋ, ਹਨਾ?
ਬਿਲਕੁਲ ਬਿਲਕੁਲ ਜੀ। ਹਾਂਜੀ, 100% ਦੀ ਗਾਰੰਟੀ ਹੈ, ਸਾਡੇ ਤੋਂ ਸਸਤਾ ਕਿਤੇ ਨਹੀਂ ਮਿਲੇਗਾ ਰੇਟ।
ਬਿਲਕੁਲ ਭਾਜੀ, ਬਿਲਕੁਲ।
ਹਾਂਜੀ ਹਾਂ,
ਓਕੇ, ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ ਜੀ ਇੱਥੇ ਕਿਆ ਕਿਆ ਵੈਰਾਈਟੀ ਮਿਲ ਜਾਂਦੀ ਹੈ। ਦੇਖੋ ਜੀ,
ਆ ਮੁੰਡੇ ਮੇਰੇ ਲੱਗੇ ਹੋਏ ਸਾਰੇ ਪੈਕ ਕਰ ਰਹੇ ਮਾਲ।
ਇੱਥੇ ਤੁਹਾਨੂੰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਹਰ ਤਰ੍ਹਾਂ ਦਾ ਪਟਾਕਾ ਮਿਲੇਗਾ। ਜਿਹੜਾ ਵੀ ਤੁਸੀਂ ਇੱਥੇ ਚਾਹੋ, ਤੁਹਾਨੂੰ ਸਹੀ ਰੇਟ ਤੇ ਤੁਹਾਨੂੰ ਪਟਾਕੇ ਮਿਲਣਗੇ। ਤੇ ਆਪਾਂ ਤਾਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ ਕਿ ਜਿਹੜੇ ਵੀ ਚੰਡੀਗੜ੍ਹ, ਮੋਹਾਲੀ, ਰੋਪੜ, ਮੋਰਿੰਡਾ ਸ਼ਹਿਰ ਦੇ ਆਸ-ਪਾਸ ਲੋਕ ਇਹ ਵੀਡੀਓ ਦੇਖ ਰਹੇ ਆ, ਉਹ ਜ਼ਰੂਰ ਇੱਥੇ ਇੱਕ ਵਾਰ ਵਿਜ਼ਿਟ ਕਰੋ ਤੇ ਤੁਸੀਂ ਨਿਰਾਸ਼ ਨਹੀਂ ਹੋਵੋਗੇ ਨਾ।